ਫੀਚਰ ਮਿਲ ਜਾਣ, push button, diamond cut alloy wheel, touch panel, ਸਾਰੇ ਫੀਚਰ ਮਿਲ ਜਾਣ ਤੇ ਇੱਕ ਐਵਰੇਜ ਬਹੁਤ ਵਧੀਆ ਹੋਵੇ ਪੱਚੀ ਛੱਬੀ ਦੀ।
ਹਾਂ ਹਾਂ ਐਵਰੇਜ ਮਿਲ ਜੇ ਬਸ, ਜਿਹੜੀ ਗੱਲ ਆ। ਹਾਂ,
ਦੋ ਹਜ਼ਾਰ ਪੰਦਰਾਂ ਮਾਡਲ ਕਾਰ ਹੈ, ਕਿਸੇ ਮਿਲਟਰੀ ਅਫਸਰ ਦੀ ਕਾਰ ਆ, ਬਲੈਕ ਕਮਾਂਡੋ ਦੀ, ਆਰਮੀ ਦਾ ਸਟicker ਲੱਗਿਆ, ਤੁਸੀਂ ਦੇਖ ਸਕਦੇ ਹੋ
ਹੂੰ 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 ਬਿਲਕੁਲ ਬਿਲਕੁਲ, ਠੀਕ ਹੈ ਜੀ। ਬਲੈਕ ਕੈਟ ਕਮਾਂਡੋ।
ਕਮਾਂਡੋ ਦਾ। ਹਾਂਜੀ, ਸਾਰੀ ਗੱਡੀ ਓਰੀਜਨਲ ਪੇਂਟ ਦੀ ਹੈ, ਰਿਟਨ ਦੇ ਵਿੱਚ ਲਿਖ ਕੇ ਦੇਵਾਂਗੇ ਬੰਪਰ ਟੂ ਬੰਪਰ।
ਹੂੰ, ਠੀਕ ਹੈ, ਠੀਕ ਹੈ ਜੀ।
ਚੱਲੀ ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ ਸਤਾਈ ਹਜ਼ਾਰ। ਦੋ ਹਜ਼ਾਰ ਬਾਈ ਮਾਡਲ ਹੈ ਜੀ, ਪ੍ਰੈਸਟੀਜ ਪਲੱਸ ਹੈ ਇਹ।
ਹਾਂ ਹਾਂ ਠੀਕ ਹੈ ਜੀ,
ਨਵੀਂ ਲੈਣੀ ਹੋਵੇ ਕਾਰ ਨਿਕਲਦੀ ਅਠਾਰਾਂ ਤੋਂ ਸਵਾ ਅਠਾਰਾਂ ਲੱਖ ਰੁਪਏ ਦੀ।
ਠੀਕ ਹੈ,
ਡੀਜ਼ਲ ਦੇ ਵਿੱਚ ਹੈ, ਏਟ ਸੀਟਡ ਕਾਰ ਹੈ।
ਠੀਕ
ਸਾਰੀ ਗੱਡੀ ਓਰੀਜਨਲ ਪੇਂਟ ਦੀ ਹੈ, ਸਾਰੀ ਬੋਡੀ ਦੇ ਜਿੱਥੇ ਲੋਹੇ ਦਾ ਪਾਰਟ ਹੈ ਕਿਤੇ ਸਿੰਗਲ ਡਾਟ ਦਾ ਵੀ ਨਿਸ਼ਾਨ ਹੈ ਨਹੀਂ।
ਠੀਕ ਹੈ ਜੀ।
ਰੀਅਰ ਵੀਲ ਡਰਾਈਵ ਹੈ, ਨਾਲ ਦੇ ਟਾਇਰ ਆ, ਚੱਲੀ ਹੋਈ ਹੈ ਸਿਰਫ ਉੱਨੀ ਹਜ਼ਾਰ ਕਿਲੋਮੀਟਰ।
ਹੂੰ ਹੂੰ
ਦੋ ਹਜ਼ਾਰ ਤੇ ਬਾਈ ਮਾਡਲ ਹੈ, ਸਿਰਫ ਤੀਹ ਹਜ਼ਾਰ ਚੱਲੀ ਕਾਰ ਆ, ਟੌਪ ਐਂਡ ਵੇਰੀਐਂਟ ਹੈ।
ਠੀਕ ਹੈ ਜੀ।
ਪਹਿਲੇ ਨਾਂ ਦੀ ਨੋਵਾ ਕ੍ਰਿਸਟਾ ਜੀ ਮਾਡਲ ਦੇ ਵਿੱਚ।
ਦੋਸਤੋ, ਅੱਜ ਆਪਾਂ ਤੁਹਾਨੂੰ ਉੱਥੇ ਲੈ ਕੇ ਆ ਗਏ ਜਿੱਥੇ ਮਿਲਦੀਆਂ ਗੱਡੀਆਂ ਸਿਰਫ ਤੇ ਸਿਰਫ ਪੰਜਾਬ ਨੰਬਰ ਦੀਆਂ ਤੇ ਹੋਣਗੀਆਂ ਵੀ ਪਹਿਲੇ ਨਾ। ਇੱਕ ਵਾਰ ਫਿਰ ਤੋਂ ਆਪਾਂ ਆ ਗਏ ਹਾਂ ਗਣਪਤੀ ਕਾਰ ਬਾਜ਼ਾਰ ਸ਼੍ਰੀ ਮੁਕਤਸਰ ਸਾਹਿਬ ਤੇ। ਆਇਓ ਹੁਣ ਤੁਹਾਨੂੰ ਮੈਂ ਸਟਾਕ ਚੈੱਕ ਕਰਾਉਣੇ, ਫਿਰ ਆਪਾਂ ਸਣੀ ਬਾਈ ਨਾਲ ਗੱਲਬਾਤ ਕਰਾਂਗੇ, ਫਿਰ ਤੁਹਾਨੂੰ ਕੱਲੀ ਕੱਲੀ ਕਾਰ ਬਾਰੇ ਜਾਣਕਾਰੀ ਦੇਵਾਂਗੇ। ਲੋਨ ਦੀ ਆਪਸ਼ਨ ਵੀ ਹੈਗੀ ਆ, ਪਰ ਤੁਸੀਂ ਗੱਡੀਆਂ ਵੇਖੋ ਯਾਰ, ਜਿਵੇਂ ਆ ਕੀਆ ਖੜੀ ਹੋਈ ਆ, ਫੋਰਚੂਨਰ ਖੜੀ ਹੋਈ ਆ ਫੋਰ ਬਾਈ ਫੋਰ ਮੈਨੂਅਲ ਦੇ ਵਿੱਚ ਆ। ਉਸ ਤੋਂ ਬਾਅਦ ਨੋਵਾ ਕ੍ਰਿਸਟਾ ਖੜੀ ਹੋਈ ਆ, ਨੰਬਰ ਵਿਖਾ ਦੇ ਬੱਤੀ ਬੱਤੀ। ਵਧੀਆ ਕਾਰਾਂ ਸਾਫ਼ ਆ, ਜਿਵੇਂ ਆ ਵਰਨਾ ਤੁਸੀਂ ਵੇਖ ਰਹੇ ਹੋਗੇ, ਉਹ ਕੀਆ ਦੀ ਉਧਰ ਖੜੀ ਹੋਈ ਆ ਕਾਰ। ਵਧੀਆ ਵਧੀਆ ਕਾਰਾਂ ਹੋਣ ਵਾਲੀਆਂ, ਸਾਫ਼ ਗੱਡੀਆਂ ਤੇ ਸਵਾਦ ਹੋਣਾ ਵੀਡੀਓ ਵੇਖਣ ਦਾ, ਕਿਉਂਕਿ ਅੱਜ ਵਾਲੀਆਂ ਵੀਡੀਓ ਤੁਹਾਨੂੰ ਜਮਾਂ ਕੱਚੀਆਂ ਗੱਡੀਆਂ ਵਿਖਾਵਾਂਗੇ, ਘੱਟ ਚੱਲੀਆਂ, ਪਹਿਲੇ ਨਾਂ ਤੇ ਤੇ ਪੰਜਾਬ ਨੰਬਰ ਦੀਆਂ, ਕਿਉਂਕਿ ਰੱਖਦੇ ਹੀ ਸਿਰਫ ਤੇ ਸਿਰਫ ਪੰਜਾਬ ਨੰਬਰ ਆਏ। ਤੇ ਆਜੋ ਹੁਣ ਆਪਾਂ ਜਾ ਕੇ ਸਣੀ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਸਾਰਾ ਜਿਹੜਾ ਸਟਾਕ ਖੜਾ ਹੋਇਆ ਹੁਣ ਆਪਾਂ ਸਾਰਾ ਚੈੱਕ ਕਰਾਵਾਂਗੇ ਤੇ ਨਾਲੇ ਤੁਹਾਨੂੰ ਦੱਸਾਂਗੇ ਰੇਟ ਇਹਦੇ ਬਾਰੇ। ਆਜੋ ਦੋਸਤੋ, ਆਪਣੇ ਕੋਲੇ ਆ ਗਿਆ ਬਾਈ ਸਣੀ ਤੇ ਆਜੋ ਹੁਣ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਫਿਰ ਤੁਹਾਨੂੰ ਸਾਰਾ ਸਟਾਕ ਚੈੱਕ ਕਰਾਵਾਂਗੇ। ਹੋਰ ਸਣੀ ਬਾਈ, ਕੀ ਹਾਲ ਚਾਲ ਨੇ? ਠੀਕ ਠਾਕ ਜੀ।
ਵਧੀਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਮੈਂ ਕਿਹਾ ਸਟਾਕ ਵੇਖਿਆ, ਸਟਾਕ ਬਣਾਉਂਦਾ ਅੱਜ ਫਿਰ ਤਾਂ ਆਪਣੇ ਕੋਲੇ ਫੁੱਲ ਬੜਾ ਫੁੱਲ ਹੀ ਹੈ ਬਈ, ਹਨਾ?
ਫੁੱਲ ਬਟਾ ਫੁੱਲ ਸਟਾਕ ਹੈ ਜੀ, ਘੱਟ ਚੱਲੀਆਂ, ਪੰਜਾਬ ਨੰਬਰ ਦੀਆਂ, ਪਹਿਲੇ ਨਾਂ ਦੀਆਂ, ਨਵੀਆਂ ਮੋਸਟ ਡਿਮਾਂਡੇਬਲ ਕਾਰਾਂ ਵੀ ਜਿਨ੍ਹਾਂ ਦੀ ਡਿਮਾਂਡ ਸਾਰਿਆਂ ਨਾਲੋਂ ਵੱਧ ਹੈ।
ਠੀਕ ਹੈ। ਹੂੰ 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 ਠੀਕ ਹੈ ਜੀ। ਹੂੰ ਹੂੰ
ਤਕਰੀਬਨ ਤਕਰੀਬਨ ਜ਼ਿਆਦਾ ਕਾਰਾਂ ਡੀਜ਼ਲ 'ਚ ਹੀ ਹੈ, ਡੀਜ਼ਲ ਕਾਰਾਂ ਛੋਟੀਆਂ ਬੰਦ ਹੋਣ ਕਰਕੇ ਡੀਜ਼ਲ ਕਾਰਾਂ ਹੀ ਲੈ ਕੇ ਆਏ ਆ, ਘੱਟ ਚੱਲੀਆਂ।
ਹੂੰ ਹੂੰ ਬਿਲਕੁਲ। ਹੂੰ ਹੂੰ
ਲੋਨ ਦੀ ਸੁਵਿਧਾ ਆਪਣੇ ਕੋਲ ਤਕਰੀਬਨ ਜਿਹੜੇ ਵੀ ਪੁਰਾਣੀ ਕਾਰ ਤੇ ਲੋਨ ਕਰਦੇ ਆ ਬੈਂਕ, ਸਾਰਿਆਂ ਦੇ ਡੀਐਸਏ ਕੋਡ ਹੈਗਾ ਜੀ।
ਠੀਕ ਹੈ, ਠੀਕ ਹੈ ਜੀ।
H D F C, Kotak Mahindra, Mahindra and Mahindra, A U, ਜਿੰਨੇ ਬੈਂਕ ਵੀ ਲੋਨ ਕਰਦੇ ਆ ਸਾਰਿਆਂ ਕੋਲ ਬੈਂਕ ਤੋਂ ਆਪਣੇ ਕੋਲ ਸੁਵਿਧਾ ਹੈਗੀ ਹੈ ਲੋਨ ਕਰਾਉਣ ਦੀ।
ਹੂੰ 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 ਠੀਕ ਹੈ,
ਆਪਣੇ ਕੋਲ ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਵਾਸਤੇ ਹੀ ਸੁਵਿਧਾ ਹੈ ਇਹ, ਕਿਉਂਕਿ ਮੰਨ ਲਓ ਲੋਨ ਹਰਿਆਣੇ 'ਚ, ਰਾਜਸਥਾਨ 'ਚ ਵੀ ਹੋ ਜਾਂਦਾ, ਪਰ ਉਹਦੇ ਵਾਸਤੇ ਸਾਡੇ ਕੋਲ ਫੈਸਿਲਿਟੀ ਹੈ ਨਹੀਂ ਗੀ ਉਹਦੇ 'ਚ, ਵੀ ਟਾਈਮ ਜ਼ਿਆਦਾ ਲੱਗ ਜਾਂਦਾ, ਕਸਟਮਰ ਨੂੰ ਕਾਹਲੀ ਹੁੰਦੀ ਹੈ ਕਾਰ ਲੈਣ ਦੀ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ ਹੂੰ ਠੀਕ ਹੈ, ਠੀਕ ਹੈ,
ਸਾਡੇ ਕੋਲ ਜਿੰਨਾ ਵੀ ਸਟਾਕ ਖੜਾ, ਸਾਰੇ ਸਟਾਕ ਦੇ ਵਿੱਚ ਸਿਰਫ ਤੁਹਾਨੂੰ ਪੰਦਰਾਂ ਤੋਂ ਵੀਹ ਪਰਸੈਂਟ ਡਾਊਨ ਪੇਮੈਂਟ ਦੇਣੀ ਪਊਗੀ, ਬਾਕੀ ਆਪਾਂ ਲੋਨ ਕਰਾ ਦਿਆਂਗੇ ਕਾਰ ਦੇ ਵਿੱਚ।
ਠੀਕ ਹੈ।
ਜਿਵੇਂ ਦਸ ਲੱਖ ਦੀ ਕਾਰ ਲੈਂਦੇ ਹੋ, ਤਕਰੀਬਨ ਦੋ ਕੁ ਲੱਖ ਰੁਪਏ ਪਹਿਲਾਂ ਦੇ ਦਿਓ, ਅੱਠ ਲੱਖ ਦਾ ਲੋਨ ਆਪਾਂ ਮਿਨੀਮਮ ਬੈਂਕ ਤੋਂ ਕਰਵਾ ਦਿਆਂਗੇ।
ਹੂੰ ਹੂੰ
ਤੇ ਕੁਛ ਕਾਰਾਂ ਇਹੋ ਜਿਹੀਆਂ ਵੀ ਹੈਗੀਆਂ ਜਿੱਥੇ ਹੰਡਰਡ ਪਰਸੈਂਟ ਲੋਨ ਹੀ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ।
ਪਲੱਸ ਗੱਲ ਇੱਦਾਂ, ਕੋਈ ਵੀਰ ਭਰਾ ਮੇਰਾ ਗੱਡੀ ਪਰਚੇਜ਼ ਕਰਦਾ ਸਾਡੇ ਕੋਲੋਂ ਜਾਂ ਗੱਡੀ ਬੁੱਕ ਕਰਦਾ, ਟੋਕਨ ਮਨੀ ਤੋਂ ਬਿਨਾਂ ਗੱਡੀ ਬੁੱਕ ਨਹੀਂ ਹੋਣੀਗੀ।
ਹੂੰ ਹੂੰ ਠੀਕ ਹੈ।
ਮੇਰਾ ਟੈਲੀਫੋਨ ਤੇ ਹਰ ਇੱਕ ਵੀਰ ਦੀ ਕਾਲਿੰਗ ਆਉਂਦੀ ਹੈ ਵੀ ਅਸੀਂ ਤੁਹਾਨੂੰ ਆਧਾਰ ਕਾਰਡ, ਪੈਨ ਕਾਰਡ ਪਾ ਦਿੰਦੇ ਆ, ਜੋ ਲੋਨ ਹੋ ਗਿਆ ਤਾਂ ਕਾਰ ਲੈ ਲਾਂਗੇ।
ਹੂੰ ਹੂੰ
ਅਸੀਂ ਉਹ ਕੰਮ ਨਹੀਂ ਕਰਦੇ। ਸਾਨੂੰ ਟੋਕਨ ਮਨੀ ਦਸ ਵੀਹ ਹਜ਼ਾਰ ਰੁਪਇਆ ਪਾਊਗਾ ਬੰਦਾ, ਫਿਰ ਅਸੀਂ ਲੋਨ ਦੀ ਮਿਹਨਤ ਕਰਾਂਗੇ।
ਠੀਕ ਹੈ। ਠੀਕ ਹੈ।
ਜੇ ਲੋਨ ਹੋ ਗਿਆ ਤਾਂ ਆਪਾਂ ਉਹਨੂੰ ਗੱਡੀ ਡਿਲੀਵਰ ਕਰ ਦਿਆਂਗੇ।
ਹੂੰ ਹੂੰ
ਜੇ ਲੋਨ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤੇ ਲੋਨ ਨਹੀਂ ਹੁੰਦਾ, ਫਿਰ ਆਪਾਂ ਉਹਦੀ ਟੋਕਨ ਮਨੀ ਉਹਨੂੰ ਵਾਪਸ ਕਰ ਦਿਆਂਗੇ।
ਹੂੰ ਹੂੰ ਠੀਕ ਹੈ ਜੀ।
ਪਰ ਜੇ ਲੋਨ ਵੀ ਹੁੰਦਾ, ਬੰਦਾ ਕਹਿੰਦਾ ਮੈਂ ਕਾਰ ਹੀ ਨਹੀਂ ਲੈਂਦਾ, ਫਿਰ ਉਹਦੀ ਟੋਕਨ ਮਨੀ ਨੋਨ ਰਿਫੰਡੇਬਲ ਆ, ਫਿਰ ਪੈਸੇ ਵਾਪਸ ਨਹੀਂ ਹੋਣਗੇ।
ਹੂੰ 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 ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਦੋਸਤੋ, ਕੱਲੀ ਕੱਲੀ ਗੱਲ ਜੋ ਬਾਈ ਨੇ ਆਪਾਂ ਨੂੰ ਚੰਗੀ ਤਰ੍ਹਾਂ ਜਾਣਕਾਰੀ ਦੇ ਦਿੱਤੀ ਹੋਈ ਹੈ ਵੀ ਲੋਨ ਬਾਰੇ ਵੀ ਕਿੱਦਾਂ ਹੋ ਸਕਦਾ, ਕਿਵੇਂ ਹੋ ਸਕਦਾ।
ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਸਨੀ ਬਾਈ, ਤੁਸੀਂ ਐਂ ਦੱਸ ਦਿਓ ਵੀ ਆਪਣੀ ਜਿਹੜੀ ਗਣਪਤੀ ਕਾਰ ਬਾਜ਼ਾਰ ਦੀ ਲੋਕੇਸ਼ਨ ਆ ਮੁਕਤਸਰ ਵਿੱਚ ਕਿੱਥੇ ਰਹਿ ਜਾਂਦੀ ਹੈ?
ਗਣਪਤੀ ਕਾਰ ਬਾਜ਼ਾਰ ਦੀ ਲੋਕੇਸ਼ਨ ਮੁਕਤਸਰ ਚ ਰਹਿ ਜਾਂਦੀ, ਮਲੋਟ ਬਠਿੰਡਾ ਰੋਡ ਬਾਈਪਾਸ, ਓਪੋਜ਼ਿਟ ਵਧਵਾ ਹਸਪੀਟਲ।
ਠੀਕ ਹੈ। ਠੀਕ ਹੈ ਜੀ।
ਸਾਡੀ Google map ਤੇ ਵੀ ਲੋਕੇਸ਼ਨ ਲਾ ਕੇ ਤੁਸੀਂ ਸਾਡੇ ਕੋਲ ਪਹੁੰਚ ਸਕਦੇ ਹੋ।
ਠੀਕ ਹੈ।
ਨਵਾਂ ਨਵਾਂ ਸਟਾਕ ਦੇਖਣ ਵਾਸਤੇ ਸਾਡੇ ਪੇਜ Instagram ਤੇ ਗਣਪਤੀ ਕਾਰਜ਼ ਤੇ Facebook ਤੇ ਗਣਪਤੀ ਆਟੋਜ਼ ਦੇ ਉੱਪਰ ਜਾ ਕੇ ਸਾਡਾ ਤੁਸੀਂ ਸਟਾਕ ਦੇਖ ਸਕਦੇ ਹੋ, ਜਾਂ ਸਕਰੀਨ ਦੇ ਉੱਪਰ ਚੱਲ ਨੰਬਰ ਚੱਲਦਾ ਪਿਆ ਨੜਿੰਨਵੇਂ ਇੱਕ ਸੌ ਚੁਤਾਲੀ ਤੇਈ ਜ਼ੀਰੋ ਇਕਤਾਲੀ, ਇਹਦੇ ਵਿੱਚ ਜਾ ਕੇ ਕੈਟਲੌਗ ਤੁਸੀਂ ਇੰਸਟੈਂਟ ਦੇਖ ਸਕਦੇ ਹੋ।
ਠੀਕ ਹੈ। ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਕੈਟਲੌਗ ਸਾਡਾ ਤਕਰੀਬਨ ਅਪਡੇਟ ਹੁੰਦਾ ਰਹਿੰਦਾ, ਜਿਵੇਂ ਜਿਵੇਂ ਸਟਾਕ ਵਾਧਾ ਕਰਦਾ ਰਹਿੰਦਾ।
ਹੂੰ ਹੂੰ ਠੀਕ ਹੈ। ਲੈ ਵੀ ਦੋਸਤੋ, ਹੁਣ ਫਿਰ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਆ ਜਾਓ। ਇਹ ਸਿਆਜ਼ ਟ੍ਰਿਪਲ ਥ੍ਰੀ।
ਇਹ ਆ ਗਈ ਪੰਜਾਬੀਆਂ ਦੀ ਪਹਿਲੀ ਪਸੰਦ, ਕਿਉਂਕਿ ਪੰਜਾਬੀਆਂ ਨੂੰ ਇੱਕ ਤਾਂ ਬਰਾੜ ਮਰੂਤੀ ਦਾ ਮਿਲ ਜੇ, ਇੱਕ ਫੀਚਰ ਮਿਲ ਜਾਣ, push button, diamond cut alloy wheel, touch panel, ਸਾਰੇ ਫੀਚਰ ਮਿਲ ਜਾਣ ਤੇ ਇੱਕ ਐਵਰੇਜ ਬਹੁਤ ਵਧੀਆ ਹੋਵੇ ਪੱਚੀ ਛੱਬੀ ਦੀ।
ਹੂੰ ਬਿਲਕੁਲ, ਹਾਂ ਮਿਲ ਜੇ, ਸਹੀ ਗੱਲ ਹੈ। ਹਾਂ ਹਾਂ ਐਵਰੇਜ ਮਿਲ ਜੇ, ਵਾਹ ਜਿਹੜੀ ਗੱਲ ਆ। ਹਾਂ, ਸਹੀ ਗੱਲ ਆ ਬਾਈ।
ਲੰਮੀ ਕਾਰ, ਐਵਰੇਜ ਵੀ ਵਾਧੂ, ਟੋਰ ਵੀ ਵਾਧੂ, ਨੰਬਰ ਵੀ ਬਹੁਤ ਸੋਹਣਾ ਪੀਬੀ ਦੋ ਡੀ ਡੀ ਤੇਤੀ ਤੀਹ, ਰਿਕਾਰਡ ਨਾਲ ਚੱਲੀ ਪਚਾਸੀ ਹਜ਼ਾਰ, ਮਾਡਲ ਦੋ ਹਜ਼ਾਰ ਸਤਾਰਾਂ, ਪਹਿਲੇ ਨਾਂ ਦੀ, ਡੀਜ਼ਲ ਦੇ ਵਿੱਚ ਕਾਰ, Ciaz, non accidental, first owner car.
ਤੇ ਤੀਹ ਠੀਕ ਹੈ। ਠੀਕ ਹੈ ਜੀ। ਸਿਆਲ ਤੇ ਹੁਣ ਬਈ ਗੱਲ ਫਿਰ ਆਂਦੀ। ਹੂੰ ਹੂੰ
Rate ਦੀ ਗੱਲ ਕਰਾਂਗੇ, ਕਾਰ ਦੇ ਦਿਆਂਗੇ ਛੇ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ।
ਠੀਕ ਹੈ ਜੀ।
ਪੰਜ ਤੋਂ ਸਾਢੇ ਪੰਜ ਲੱਖ ਰੁਪਏ ਦਾ ਕੋਸ਼ਿਸ਼ ਕਰਕੇ ਆਪਾਂ ਬੈਂਕ ਤੋਂ ਕਰਾ ਦਿਆਂਗੇ ਇਸ ਕਾਰ ਦੇ ਉੱਪਰ ਲੋਨ।
ਹੂੰ ਲੋਨ, ਠੀਕ ਠੀਕ ਹੈ।
ਪਹਿਲਾਂ ਆਓ, ਪਹਿਲਾਂ ਪਾਓ।
ਲੈ ਵੀ ਦੋਸਤੋ, ਰੇਟ ਵਗੈਰਾ ਸੁਣ ਲਿਆ, ਲੋਨ ਵੀ ਹੋ ਜਾਣਾ। ਘੈਂਟ ਕਾਰ ਆ ਪੂਰੀ, ਐਵਰੇਜ ਵੀ ਬਹੁਤ ਵਧੀਆ ਐਵਰੇਜ ਦਿੰਦੀ ਗੱਡੀ, ਚੌਵੀ ਪੱਚੀ ਦੀ ਐਵਰੇਜ ਦੇ ਜਾਂਦੀ ਹੈ। ਲੈ ਵੀ ਦੋਸਤੋ, ਆਹ ਗੱਡੀ ਆ ਗਈ ਆ। ਇਹ ਗੱਡੀ ਬਹੁਤ ਵਧੀਆ ਤੇ ਘੈਂਟ ਆ ਗਈ। ਕੀ ਆ ਕੰਪਨੀ ਦੀ, ਬਾਕੀ ਆਪਾਂ ਲੈਣੇ ਆ ਬਾਈ ਤੋਂ ਜਾਣਕਾਰੀ। ਬਾਈ, ਕਿਹੜਾ ਵੇਰੀਐਂਟ ਆ ਇਹ, ਦੱਸੋ ਕਿਹੜਾ ਮਾੜਾ।
ਦੋ ਹਜ਼ਾਰ ਬਾਈ ਮਾਡਲ ਹੈ ਜੀ, ਪ੍ਰੈਸਟੀਜ ਪਲੱਸ ਹੈ ਇਹ।
ਹਾਂ ਹਾਂ ਠੀਕ ਹੈ ਜੀ।
ਨਵੀਂ ਲੈਣੀ ਹੋਵੇ ਕਾਰ ਨਿਕਲਦੀ ਅਠਾਰਾਂ ਤੋਂ ਸਵਾ ਅਠਾਰਾਂ ਲੱਖ ਰੁਪਏ ਦੀ।
ਠੀਕ ਹੈ।
ਡੀਜ਼ਲ ਦੇ ਵਿੱਚ ਹੈ, ਏਟ ਸੀਟਡ ਕਾਰ ਹੈ, ਹਰੇਕ ਸੀਟ ਦੇ ਉੱਪਰ ਵੈਂਟ ਦਿੱਤਾ ਹੋਇਆ, ਆਟੋਮੈਟਿਕ ਕਲਾਈਮੇਟ ਕੰਟਰੋਲ ਹੈ, push button start, keyless entry, ਸਾਰੇ ਫੀਚਰ ਇਹ ਚ ਆ ਜਾਂਦੇ ਆ।
ਠੀਕ ਹੈ ਜੀ। ਹਾਂ,
ਡੀਜ਼ਲ ਦੇ ਵਿੱਚ ਆ, ਅਲੋਏ ਵੀਲ, ਬੈਕ ਵਾਈਪਰ, ਸਾਰੇ ਫੀਚਰ ਆ ਜਾਂਦੇ ਆ ਇਹਦੇ ਚ।
ਠੀਕ ਹੈ ਜੀ।
ਬਹੁਤ ਵਧੀਆ ਐਵਰੇਜ ਹੈ ਤੇਈ ਚੌਵੀ ਦੀ ਇਹਦੀ।
ਹੂੰ ਹੂੰ
ਮੰਨ ਲਓ ਪ੍ਰਾਈਵੇਟ ਵੀ ਗਾਹਕ ਪਸੰਦ ਕਰਦਾ ਤੇ ਟੈਕਸੀ ਸਟੈਂਡ ਤੇ ਵੀ ਕਾਰ ਚੱਲ ਜਾਂਦੀ ਹੈ।
ਠੀਕ ਹੈ। ਹੂੰ
ਕਾਰ ਦਾ ਯੈਸ ਨੋ ਵਾਲਾ ਪ੍ਰਾਈਸ ਹੈ ਇੱਕੋ ਹੀ ਤੇਰਾਂ ਲੱਖ ਤੇ ਅੱਸੀ ਹਜ਼ਾਰ ਰੁਪਿਆ।
ਠੀਕ ਹੈ ਜੀ।
ਕੋਸ਼ਿਸ਼ ਕਰਕੇ ਸਾਢੇ ਗਿਆਰਾਂ ਤੋਂ ਬਾਰਾਂ ਲੱਖ ਰੁਪਏ ਦਾ ਕਾਰ ਦੇ ਉੱਪਰ ਕਰਾ ਦਿਆਂਗੇ ਲੋਨ।
ਠੀਕ ਹੈ।
ਡੀਜ਼ਲ ਪਿਓਰ ਮੈਨੂਅਲ ਹੈ ਜੀ।
ਠੀਕ ਹੈ।
ਆਈਐਮਟੀ ਕਾਰ ਤਾਂ ਮੈਂ ਵਾਰੀ ਵਾਰੀ ਦੁਹਰਾ ਰਿਹਾ, ਆਈਐਮਟੀ ਦੀ ਮਾਰਕੀਟ ਘੱਟ ਆ, ਜਿਹਦਾ ਕਲੱਚ ਨਹੀਂ ਹੁੰਦਾ, ਇਸ ਕਰਕੇ ਕਹਿੰਦੇ ਵੀ ਅਸੀਂ ਉਹ ਕਾਰਾਂ ਲਿਆਉਂਦੇ ਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਹੂੰ ਲੈ ਵੀ ਦੋਸਤੋ, ਮਾਈਲੇਜ ਤੁਹਾਨੂੰ ਵਧੀਆ ਭਾਲਦੇ ਹੋ, ਲਗਜ਼ਰੀ ਫੀਲ ਭਾਲਦੇ ਹੋ ਤੇ ਆ ਜਾਓ।
ਜਿਹੜਾ ਸਟਾਕ ਖੜਾ ਸਾਰਾ ਹੀ ਫਸਟ ਓਨਰ ਦਾ।
ਠੀਕ ਹੈ ਜੀ। ਫਸਟ ਓਨਰ ਕਾਰ ਆ।
ਉਸ ਤੋਂ ਬਾਅਦ ਆ ਗਈ ਜੀ ਆਪਣੀ ਨਵੀਂ Thar,
Thar.
ਦੋ ਹਜ਼ਾਰ ਤੇ ਮਾਡਲ ਤੇਈ ਹੈ।
ਠੀਕ ਹੈ ਜੀ।
ਪੀ ਬੀ ਪੈਂਹਠ ਮੋਹਾਲੀ ਦਾ ਨੰਬਰ ਹੈ।
ਅਠਾਰਾਂ ਸੌ।
ਨੰਬਰ ਵੀ ਸੋਹਣਾ, ਪੀ ਬੀ ਪੈਂਹਠ ਬੀ ਐਫ ਅਠਾਰਾਂ ਸੌ।
ਹੂੰ ਅਠਾਰਾਂ ਸੌ।
ਸਾਰੀ ਗੱਡੀ ਓਰੀਜਨਲ ਪੇਂਟ ਦੀ ਹੈ। ਸਾਰੀ ਬੋਡੀ ਦੇ ਜਿੱਥੇ ਲੋਹੇ ਦਾ ਪਾਰਟ ਹੈ, ਕਿਤੇ ਸਿੰਗਲ ਡਾਟ ਦਾ ਵੀ ਨਿਸ਼ਾਨ ਹੈ ਨਹੀਂ।
ਠੀਕ ਹੈ ਜੀ।
ਰੀਅਰ ਵੀਲ ਡਰਾਈਵ ਹੈ, ਨਾਲ ਦੇ ਟਾਇਰ ਆ, ਚੱਲੀ ਹੋਈ ਹੈ ਸਿਰਫ ਉੱਨੀ ਹਜ਼ਾਰ ਕਿਲੋਮੀਟਰ।
ਹੂੰ ਹੂੰ ਲੈ ਦੋਸਤੋ, ਲੈਸ ਡਰਾਈਵਨ ਆ, ਤੁਹਾਨੂੰ ਮੀਟਰ ਵੀ ਆਪਾਂ ਚੈੱਕ ਕਰਵਾ ਦਿੰਦੇ ਆ ਵੀ ਉੱਨੀ ਹਜ਼ਾਰ ਹੀ ਚੱਲੀ ਹੋਈ ਹੈ ਗੱਡੀ ਇਹ। ਅਠਾਰਾਂ ਸੌ ਨੰਬਰ ਆ, Thar rear wheel drive Mahindra.
ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਕਾਰ ਦਾ।
ਠੀਕ ਹੈ ਜੀ। ਹੂੰ ਹੂੰ
ਹਾਂਜੀ,
ਲੈਸ ਡਰਾਈਵਨ ਆ ਦੇਖੋ ਤੁਸੀਂ ਥਾਰ। ਤੇ ਹੁਣ ਆਪਾਂ ਬਾਈ ਤੋਂ ਪੁੱਛਦੇ ਆ ਬਾਈ ਇਹਦਾ ਰੇਟ ਕੀ ਰੱਖਿਆ ਹੋਇਆ?
ਇਹ ਕਾਰ ਆਪਾਂ ਯੈਸ ਨੋ ਦੇ ਵਿੱਚ ਰੇਟ ਦੇ ਦਿਆਂਗੇ ਜੀ, ਤੇਰਾਂ ਲੱਖ ਪੰਜਾਹ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ।
ਠੀਕ ਹੈ ਜੀ।
ਗਿਆਰਾਂ ਤੋਂ ਸਾਢੇ ਗਿਆਰਾਂ ਲੱਖ ਰੁਪਏ ਦਾ ਕੋਸ਼ਿਸ਼ ਕਰਕੇ ਲੋਨ ਆਪਾਂ ਬੈਂਕ ਤੋਂ ਇਸ ਕਾਰ ਦੇ ਉੱਪਰ ਵੀ ਕਰਾ ਦਿਆਂਗੇ।
ਠੀਕ ਹੈ ਜੀ।
ਪਹਿਲੇ ਨਾਂ ਤੇ ਹੈ, ਫੁੱਲ ਬੀਮਾ ਹੈ, ਗ੍ਰੇ ਕਲਰ ਦੇ ਵਿੱਚ ਹੈ, ਫੁੱਲ ਫੁੱਲ ਇੰਸ਼ੋਰਡ ਹੈ ਕਾਰ ਦਾ, ਪੀਬੀ ਪੈਂਹਠ ਮੋਹਾਲੀ ਦਾ ਨੰਬਰ ਹੈ।
ਹੂੰ ਹੂੰ ਠੀਕ ਹੈ। ਠੀਕ ਹੈ। ਲੈ ਦੋਸਤੋ, ਕੱਲੀ ਕੱਲੀ ਜਾਣਕਾਰੀ ਆਪਾਂ ਤੁਹਾਨੂੰ ਦੇਤੀ ਹੋਈ ਆ। ਘੈਂਟ ਕਾਰ ਆ ਬਿਲਕੁਲ, ਥਾਰ ਰੀਅਰ ਵੀਲ ਡਰਾਈਵ। ਉਸ ਤੋਂ ਬਾਅਦ ਫਿਰ ਜੋ ਆਪਣਾ ਆਹ ਬਈ ਤੋਹਫਾ ਆ ਗਿਆ ਮੈਨੂੰ ਲੱਗਦਾ, ਬਾਕੀ ਆਪਾਂ ਸਨੀ ਬਦਲ ਲੈਂਦੇ ਜਾਣਕਾਰੀ।
ਇਹ ਵਾਕਈ ਤੋਹਫਾ ਸਾਡੀ ਬਾਜ਼ਾਰ ਦਾ ਜੀ।
ਠੀਕ ਹੈ ਜੀ।
ਦੋ ਹਜ਼ਾਰ ਪੰਦਰਾਂ ਮਾਡਲ ਕਾਰ ਹੈ, ਕਿਸੇ ਮਿਲਟਰੀ ਅਫਸਰ ਦੀ ਕਾਰ ਆ, ਬਲੈਕ ਕਮਾਂਡੋ ਦੀ, ਆਰਮੀ ਦਾ ਸਟicker ਲੱਗਿਆ, ਤੁਸੀਂ ਦੇਖ ਸਕਦੇ ਹੋ
ਹੂੰ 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 ਬਿਲਕੁਲ ਬਿਲਕੁਲ। ਠੀਕ ਹੈ ਜੀ। ਬਲੈਕ ਕੈਟ ਕਮਾਂਡੋ।
ਕਮਾਂਡੋ ਦਾ।
ਹੂੰ ਠੀਕ ਹੈ।
ਹਾਂਜੀ, ਸਾਰੀ ਗੱਡੀ ਓਰੀਜਨਲ ਪੇਂਟ ਦੀ ਹੈ, ਰਿਟਨ ਦੇ ਵਿੱਚ ਲਿਖ ਕੇ ਦੇਵਾਂਗੇ ਬੰਪਰ ਟੂ ਬੰਪਰ।
ਠੀਕ ਹੈ ਜੀ।
ਚੱਲੀ ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ ਸਤਾਈ ਹਜ਼ਾਰ।
ਲੈ ਵੀ ਦੋਸਤੋ, ਆਹ ਵੀ ਪਾਤਾ ਪੜਾਕਾ, ਸਿਰਫ ਸਤਾਈ ਹਜ਼ਾਰ। ਤੁਹਾਨੂੰ ਮੀਟਰ ਚੈੱਕ ਕਰਵਾ ਦਿੰਦੇ ਆਪਾਂ।
ਫੀਚਰਾਂ ਦੀ ਗੱਲ ਕਰਾਂਗੇ, ਇਹਦੇ ਚ ਆ ਜਾਂਦੇ ਆ ਜੀ ਇਲੈਕਟ੍ਰੋਨਿਕ ਸੀਟ,
ਹੂੰ ਹੂੰ
ਪੁਸ਼ ਬਟਨ ਸਟਾਰਟ ਕਰੋ ਵੀਰੇ, ਪੁਸ਼ ਬਟਨ ਨੱਪਿਓ, ਮੀਟਰ ਚੈੱਕ ਕਰਾਈਏ।
ਠੀਕ ਹੈ।
ਸਨਰੂਫ ਇਹਦੇ ਵਿੱਚ ਆ ਜਾਂਦਾ ਜੀ।
ਠੀਕ ਹੈ ਜੀ।
ਡਬਲਯੂ ਦਸ ਵੇਰੀਐਂਟ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਮੈਨੂਅਲ ਗੇਅਰ ਦੇ ਵਿੱਚ, ਸੱਤ ਸੀਟਰ ਦੇ ਵਿੱਚ, ਫੁੱਲ ਸੇਫਟੀ ਵਾਲੀ ਕਾਰ, ਪੰਜੋ ਅਲੋਏ ਵੀਲ, ਸਾਰੇ ਆਟੋਮੈਟਿਕ ਸ਼ੀਸ਼ੇ ਫੋਲਡੇਬਲ, ਬੈਕ ਵਾਈਪਰ।
ਲੈ ਵੀ ਦੋਸਤੋ। ਠੀਕ ਹੈ ਜੀ। ਹੂੰ
ਪੀਬੀ ਪੈਂਹਠ ਮੋਹਾਲੀ ਦਾ ਨੰਬਰ ਆ, ਡਬਲਯੂ ਦਸ,
ਠੀਕ ਹੈ ਜੀ।
ਸਿੰਗਲ ਓਨਰ ਦੀ ਕਾਰ ਆ, ਡੀਜ਼ਲ ਦੇ ਵਿੱਚ।
ਲੈਸ ਡਰਾਈਵਨ ਆ। ਹੂੰ
ਪਿਛਲੀ ਵੀਡੀਓ ਦੇ ਵਿੱਚ ਬਲੈਕ ਕਲਰ ਦੀ ਕਾਰ ਆਪਣੇ ਕੋਲ ਆਈ ਸੀ, ਲੋਕਾਂ ਨੇ ਬਹੁਤ ਪਿਆਰ ਦਿੱਤਾ, ਪਹਿਲੇ ਬੰਦੇ ਆਏ ਉਹੀ ਕਾਰ ਪਰਚੇਜ਼ ਕਰਕੇ ਲੈ ਗਏ ਵੀਰ ਮੇਰੇ।
ਹੂੰ ਹੂੰ ਠੀਕ ਹੈ ਜੀ।
ਬਿਲਕੁਲ ਨਵੀਂ ਕਾਰ ਆ, ਇਹਦਾ ਯੈਸ ਨੋ ਵਾਲਾ ਛੋਟਾ ਜਿਹਾ ਪ੍ਰਾਈਸ ਹੈ ਜੀ ਨੌਂ ਲੱਖ ਰੁਪਈਆ।
ਹੂੰ ਠੀਕ ਹੈ।
ਇਸ ਤੋਂ ਘੱਟ ਕਾਰ ਨਹੀਂ ਮਿਲੇਗੀ। ਕਾਰ ਦੀ ਗਾਰੰਟੀ ਹੋਏਗੀ ਬੰਪਰ ਟੂ ਬੰਪਰ ਜੈਨੂਨ। ਕੋਈ ਬੰਦਾ ਕਹਦੇ ਇੱਥੋਂ ਪੇਂਟ ਹੋਈ ਹੈ ਜਾਂ ਇੱਥੇ ਦਾ ਪਿੱਛੋਂ ਪੇਂਟ ਹੋਈ ਹੈ, ਕਾਰ ਫ੍ਰੀ ਦੇ ਦਿਆਂਗੇ ਯਾਰ।
ਹੂੰ ਹੂੰ ਠੀਕ ਹੈ ਜੀ।
ਹਾਂਜੀ, ਗਣਪਤੀ ਕਾਰ ਬਾਜ਼ਾਰ ਘੱਟ ਚੱਲੀਆਂ ਕਾਰਾਂ ਵਾਸਤੇ ਮਸ਼ਹੂਰ ਹੈ।
ਲੈ ਵੀ ਦੋਸਤੋ, ਸਨੀ ਵੀ ਰੇਟ ਫਿਰ। ਹੂੰ ਠੀਕ ਹੈ।
ਨੌਂ ਲੱਖ ਰੁਪਏ ਦੀ ਕਾਰ ਹੈ ਜੀ ਇਹ, ਸਾਢੇ ਛੇ ਲੱਖ ਰੁਪਏ ਦਾ ਲੋਨ ਆਪਾਂ ਬੈਂਕ ਤੋਂ ਇਹਦੇ ਉੱਪਰ ਵੀ ਕਰਾ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ। ਲੈ ਵੀ ਦੋਸਤੋ, ਥੋੜੇ ਪੈਸੇ ਲਿਆਓ, ਗੱਡੀ ਤੁਸੀਂ ਲੈ ਕੇ ਜਾ ਸਕਦੇ ਹੋ, ਲੋਨ ਵੀ ਤੁਹਾਡਾ ਹੋ ਜਾਣਾ।
ਡਬਲਯੂ ਦਸ ਸਿਰਫ ਸਤਾਈ ਹਜ਼ਾਰ ਚੱਲੀ, ਸਨਰੂਫ ਵਾਲਾ ਟੌਪ ਐਂਡ ਵੇਰੀਐਂਟ, ਮਾਈਲੇਜ ਵੀ ਬਹੁਤ ਵਧੀਆ ਕਾਰ ਦੀ, ਪਰਫਾਰਮੈਂਸ ਤਾਂ ਮਹਿੰਦਰਾ ਦੀ ਅੱਜ ਕੱਲ ਬੱਚੇ ਬੱਚੇ ਨੂੰ ਪਤਾ ਜੀ।
ਠੀਕ ਹੈ। ਠੀਕ ਹੈ ਜੀ। ਹੂੰ ਹੂੰ ਬਿਲਕੁਲ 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 ਬਿਲਕੁਲ।
ਹਾਂਜੀ,
ਬਹੁਤ ਵਧੀਆ ਤੇ ਸਾਫ਼ ਪਈ ਹੋਈ ਆ। ਲੈ ਵੀ ਦੋਸਤੋ, ਇੱਕ ਆਹ ਤੁਹਾਡੇ ਵਾਸਤੇ ਲੈ ਕੇ ਆਇਆ, ਚਿੱਟੇ ਰੰਗ ਦੇ ਵਿੱਚ ਆ, ਬਹੁਤ ਨਵੇਂ ਵਰਗੀ ਪਈ ਆ, ਬਹੁਤ ਸੋਹਣਾ ਨੰਬਰ ਆ, ਪਹਿਲੇ ਨਾਂ ਦੀ ਆ, ਨੋਵਾ ਕ੍ਰਿਸਟਾ। ਬਾਕੀ ਆਪਾਂ ਰਹਿੰਦੀ ਖੁੰਦੀ ਜਾਣਕਾਰੀ ਹੁਣ ਲੈ ਲੈਣਾ ਸਣੀ ਬਾਈ ਤੋਂ।
ਨੋਵਾ ਕ੍ਰਿਸਟਾ ਜੀ, ਦੋ ਹਜ਼ਾਰ ਤੇ ਵੀਹ ਮਾਡਲ ਹੈ, ਰਜਿਸਟਰਡ ਹੈ ਦੋ ਹਜ਼ਾਰ ਇੱਕੀ, ਪਹਿਲੇ ਨਾਂ ਤੇ ਹੈ, ਫੁੱਲ ਬੀਮਾ,
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਕੈਪਟਨ ਸੀਟਾਂ ਦੇ ਵਿੱਚ ਕਾਰ ਆ, ਲੈਦਰ ਦੇ ਸੀਟ ਕਵਰ, ਮੈਟਿੰਗ ਹੋਈ ਵੀ ਹੈ।
ਹੂੰ
ਚੱਲੀ ਦੀ ਗੱਲ ਕਰਾਂਗੇ, ਚੱਲੀ ਹੈ ਸਿਰਫ ਚੁਰੰਜਾ ਹਜ਼ਾਰ ਕਿਲੋਮੀਟਰ।
ਠੀਕ ਹੈ।
ਲੈਸ ਡਰਾਈਵਰ ਆ, ਚੱਲੀ ਵੀ ਘੱਟ ਹੋਈ ਆ। ਰੇਟ ਕੀ ਰੱਖਿਆ ਹੋਇਆ ਬਈ?
ਇਹ ਕਾਰ ਯੈਸ ਨੋ ਦੇ ਵਿੱਚ ਮਿਲ ਜੂਗੀ ਜੀ ਸੋਲਾਂ ਲੱਖ ਰੁਪਏ ਦੀ।
ਠੀਕ ਹੈ ਜੀ।
B six ਵਾਲੀ ਕਾਰ ਹੈ ਇਹ, ਜਿਹੜਾ ਇੰਜਨ B six ਆ ਗਿਆ, ਯੂਰੀਆ ਪੈਂਦਾ ਇਹਦੇ ਚ।
ਹੂੰ ਹੂੰ ਠੀਕ ਹੈ।
ਦੋ ਹਜ਼ਾਰ ਵੀਹ ਰਜਿਸਟਰਡ, ਦੋ ਹਜ਼ਾਰ ਇੱਕੀ, ਪਹਿਲੇ ਨਾਂ ਦੀ ਨੋਵਾ ਕ੍ਰਿਸਟਾ ਜੀ ਮਾਡਲ ਦੇ ਵਿੱਚ।
ਹੂੰ ਠੀਕ ਹੈ ਜੀ। ਲੋਨ ਵਗੈਰਾ ਕਿੰਨਾ ਕਰ ਦੋਗੇ ਤੇ?
ਲੋਨ ਹੋ ਜਾਊਗਾ ਜੀ ਕਾਰ ਦੇ ਉੱਪਰ ਸਾਢੇ ਬਾਰਾਂ ਤੇਰਾਂ ਲੱਖ ਦੇ ਵਿੱਚ।
ਠੀਕ ਹੈ ਜੀ। ਲੈ ਦੋਸਤ।
ਇਹ ਟੈਕਸੀ ਵਾਲੇ ਭਰਾ ਵੀ ਲਿਆ ਸਕਦੇ ਆ, ਪ੍ਰਾਈਵੇਟ ਵੀ ਲਿਆ ਸਕਦੇ ਆ।
ਹੂੰ ਠੀਕ ਹੈ।
ਤੇਰਾਂ ਕੁ ਲੱਖ ਦਾ ਲੋਨ ਹੋ ਜੂ, ਸੋਲਾਂ ਦੀ ਕਾਰ ਆ, ਤਿੰਨ ਲੱਖ ਰੁਪਏ ਡਾਊਨ ਪੇਮੈਂਟ ਨਾਲ ਕਾਰ ਦੇ।
ਹੂੰ ਠੀਕ ਹੈ, ਥੋੜੇ ਪੈਸੇ ਲਿਆਓ ਗੱਡੀ ਤੇ ਲੈ ਕੇ ਜਾਓ।
ਲੈਸ ਡਰਿਵਨ ਹੈ ਵੀ, ਚੁਰੰਜਾ ਹਜ਼ਾਰ ਚੱਲੀ ਹੈ।
ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਆ ਟੋਇਟਾ ਵਾਲਿਆਂ ਦੀ।
ਟੋਇਟਾ ਵਾਲਿਆਂ ਦੀ ਅਰਬਨ ਕਰੂਜ਼ਰ ਦੋ ਹਜ਼ਾਰ ਤੇ ਬਾਈ ਮਾਡਲ ਹੈ, ਸਿਰਫ ਤੀਹ ਹਜ਼ਾਰ ਚੱਲੀ ਕਾਰ ਆ, ਟੌਪ ਐਂਡ ਵੇਰੀਐਂਟ ਆ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਪੈਟਰੋਲ ਦੇ ਵਿੱਚ ਹੀ ਕਾਰ ਆਉਂਦੀ ਹੈ, ਡੀਜ਼ਲ ਦੇ ਵਿੱਚ ਨਹੀਂ ਆਉਂਦੀ ਜੀ ਇਹ।
ਹੂੰ ਹੂੰ
ਟੋਇਟਾ ਦਾ ਲੋਗੋ ਲੱਗ ਗਿਆ ਤਾਂ ਮਤਲਬ ਕਿ ਗਰੰਟੀਆਂ ਵਾਰੰਟੀਆਂ ਸ਼ੁਰੂ, ਕੋਈ ਦੱਸਣ ਦੀ ਲੋੜ ਨਹੀਂ ਪੈਂਦੀ ਕਿਸੇ ਨੂੰ।
ਹੂੰ ਸ਼ੁਰੂ, ਬਿਲਕੁਲ ਜੀ ਬਿਲਕੁਲ। ਹੂੰ ਬਹੁਤ ਵਧੀਆ ਤੇ ਨਵੇਂ ਵਰਗੀ ਪਈ ਹੋਈ ਹੈ।
ਨਵੇਂ ਸੀਟ ਕਵਰ ਆ, ਨਵੀਂ ਮੈਟਿੰਗ ਆ, ਨਾਲ ਦੇ ਟਾਇਰ ਆ।
ਠੀਕ ਹੈ। ਰੇਟ ਬਾਈ ਫਿਰ ਸਣੀ?
ਪਹਿਲੇ ਨਾਂ ਦੀ ਕਾਰ ਆ। ਇਹ ਕਾਰ ਯੈਸ ਨੋ ਦੇ ਵਿੱਚ ਮਿਲ ਜੂਗੀ ਜੀ ਅੱਠ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ।
ਠੀਕ ਹੈ ਜੀ।
ਸਾਢੇ ਸੱਤ ਲੱਖ ਰੁਪਏ ਤੱਕ ਦਾ ਲੋਨ ਇਸ ਕਾਰ ਦੇ ਉੱਪਰ ਵੀ ਬੈਂਕ ਤੋਂ ਹੋ ਜਾਊਗਾ।
ਠੀਕ ਹੈ ਜੀ। ਲੈ ਵੀ ਦੋਸਤੋ, ਰੇਟ ਤੋਂ ਸੁਣ ਲਿਆ ਹੈ, ਲੋਨ ਵੀ ਉੱਤੇ ਹੋਇਆ।
ਹਾਂਜੀ, ਰਿਕਾਰਡ ਚੈੱਕ ਕਰਾ ਕੇ ਵੀਰ ਮੇਰਾ ਕੋਈ ਵੀ ਕਾਰ ਪਰਚੇਜ਼ ਕਰਨ ਆ ਸਕਦਾ ਜੀ।